Canada ਤੋਂ ਹੁਣ ਤੱਕ ਦੀ ਸਭ ਤੋਂ ਵੱਡੀ ਖੁਸ਼ਖਬਰੀ ਹੈ ਕਿ 1 ਘੰਟੇ ਦੇ 105 ਡਾਲਰ ਦੇਣ ਦਾ ਐਲਾਨ ਕੀਤਾ ਹੈ। ਇਸ ਵੀਡੀਓ ਨੂੰ ਦੇਖ ਰਹੇ ਸਾਰੇ ਸੱਜਣ ਮਿੱਤਰ, ਭੈਣ ਭਰਾ, ਚਾਚੇ ਤਾਏ, ਬਜ਼ੁਰਗ, ਮਾਤਾਵਾਂ, ਬੱਚੇ ਬੇਲੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਆਪਾਂ ਦੋ ਟੌਪਿਕ ਦੇ ਉੱਤੇ ਗੱਲ ਕਰਾਂਗੇ। ਪਹਿਲੇ 105 ਡਾਲਰ ਘੰਟੇ ਦੇਣ ਦਾ ਐਲਾਨ ਕੀਤਾ ਹੈ। ਦੂਜਾ ਆਪਾਂ ਗੱਲ ਕਰਾਂਗੇ PGWP ਦੇ ਵਿੱਚ ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਹੈ, ਜਾਂ ਫਿਰ ਵਰਕ ਪਰਮਿਟ ਲੈਣ ਦੇ ਵਿੱਚ, ਜਾਂ ਫਿਰ ਕੈਨੇਡਾ ਦੀ PR ਲੈਣ ਦੇ ਵਿੱਚ। ਤੁਹਾਡਾ IELTS clear ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਹਾਡਾ IELTS clear ਨਹੀਂ ਹੋ ਰਿਹਾ, ਤੁਸੀਂ ਦਿੱਤੇ ਗਏ ਨੰਬਰ ਦੇ ਉੱਤੇ WhatsApp message ਕਰ ਸਕਦੇ ਹੋ। WhatsApp ਤੇ ਮੈਸੇਜ ਕਰਕੇ ਤੁਸੀਂ ਲਿਸਨਿੰਗ, ਰੀਡਿੰਗ, ਰਾਈਟਿੰਗ ਤੇ ਸਪੀਕਿੰਗ ਦੀ ਪ੍ਰੈਡਿਕਸ਼ਨ ਤੇ ਉਸ ਦੀ PDF ਲੈ ਸਕਦੇ ਹੋ ਤੇ ਉਸ ਦੇ ਨਾਲ ਤੁਹਾਨੂੰ ਆਨਲਾਈਨ ਕਲਾਸਿਸ ਦੇ ਲਿੰਕ ਪ੍ਰੋਵਾਈਡ ਕਰਾਏ ਜਾਣਗੇ। ਤੁਸੀਂ ਹੈੱਡਫੋਨ ਲਗਾ ਕੇ ਲੈਪਟਾਪ ਦੇ ਉੱਤੇ ਜਦੋਂ ਮਰਜ਼ੀ ਆਪਣਾ ਐਨੀ ਟਾਈਮ 24 ਆਵਰ ਦੇ ਵਿੱਚੋਂ ਉਹਨਾਂ ਨੂੰ ਸੁਣ ਸਕਦੇ ਹੋ ਤੇ ਉਹਨਾਂ ਕਲਾਸਿਸ ਨੂੰ ਅਪਲਾਈ ਕਰਕੇ ਵਧੀਆ ਬੈਂਡ ਸਕੋਰ ਲੈ ਸਕਦੇ ਹੋ, ਜਿਵੇਂ ਤੁਸੀਂ ਰਿਜ਼ਲਟ ਦੇਖਿਆ। So don't forget to subscribe and drop me message on WhatsApp. Skill immigration invitation, ਜਿਸ ਦੇ ਵਿੱਚ 94 ਲੋਕਾਂ ਨੂੰ ਬੁਲਾਇਆ ਗਿਆ ਬ੍ਰਿਟਿਸ਼ ਕੋਲੰਬੀਆ ਦੁਆਰਾ PNP ਦੇ ਵਿੱਚ। ਉਹਨਾਂ ਨੇ 94 ਆ ਜਿਹੜੀਆਂ ਇਸ਼ੂ ਕੀਤੀਆਂ ਸੀਗੀਆਂ ਆਪਣੀਆਂ ਐਪਲੀਕੇਸ਼ਨ, ਜਿਸ ਦੇ ਵਿੱਚ ਉਹਨਾਂ ਨੂੰ ਮਿਨੀਮਮ ਵੇਜ ਜਿਹੜੀ ਮਿਲੀ ਹੈ, 105 ਡਾਲਰ ਘੰਟੇ ਦੇ ਮਿਲੇ ਹੈ। ਉਹਨਾਂ ਦਾ ਫੁੱਲ ਟਾਈਮ ਵਰਕ ਉਹਨਾਂ ਨੂੰ ਕਰਨਾ ਪਊਗਾ, ਪਰ ਉਸ ਦੇ ਵਿੱਚ ਜੌਬ ਆਫਰ ਕਿਹੜੀ ਦਿੱਤੇ ਰੱਖੀ ਗਈ ਹੈ? ਟੀਅਰ 0 ਔਰ ਟੀਅਰ 1, ਜਿਸ ਦੇ ਵਿੱਚ ਓਨਲੀ 47 ਐਪਲੀਕੇਸ਼ਨਾਂ ਇਨਵਾਈਟ ਕੀਤੀਆਂ ਗਈਆਂ। ਇਸ ਤੋਂ ਬਾਅਦ ਜਿਹੜੀ ਮਿਨੀਮਮ ਸਕੋਰ ਰੱਖਿਆ ਗਿਆ ਹੈ, ਉਹਦੇ ਵਿੱਚ ਵੀ 47 ਭੈਣ ਭਰਾਵਾਂ ਨੂੰ ਬੁਲਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਪੁਆਇੰਟ ਰੱਖਿਆ 150। ਸੋ ਸਬਸਕ੍ਰਾਈਬ ਜਰੂਰ ਕਰ ਲਓ ਜੇਕਰ ਡੇਲੀ ਇਹੋ ਜਿਹੀਆਂ ਵੀਡੀਓ ਲੈਣੀਆਂ ਜਿਹੜੀਆਂ ਤੁਹਾਡੀ ਹੈਲਪ ਕਰਨ। ਕੈਨੇਡਾ ਦੇ ਵਿੱਚ ਬੈਠੇ ਹੋ, ਚਾਹੇ ਕੈਨੇਡਾ ਤੋਂ ਬਾਹਰ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋ, ਇੰਸਟਾਗ੍ਰਾਮ page Follow ਕਰ ਲਓ, ਜਦੋਂ ਮਰਜ਼ੀ ਮੈਸੇਜ ਕਰ ਲਿਓ। ਫ੍ਰੀ ਦੇ ਵਿੱਚ ਮਦਦ ਕਰਦੇ ਆ ਵਰਕ ਪਰਮਿਟ ਦਿਵਾਉਣ ਦੇ ਵਿੱਚ, ਪਲੱਸ PR ਨੂੰ ਗਾਈਡੈਂਸ ਕਰਨ ਦੇ ਵਿੱਚ, ਜਾਂ ਕਿਸੇ ਵੀ ਟਾਈਪ ਦਾ ਕੋਈ ਕਿਸੇ ਨੂੰ ਕੰਮਕਾਜ ਨਹੀਂ ਮਿਲ ਰਿਹਾ, ਮੈਸੇਜ ਕਰ ਦਿਓ, ਆਪਾਂ ਸਟੋਰੀ ਲਾ ਦਿੰਨੇ ਹੁੰਨੇ ਆ ਆਪਣੇ ਇੰਸਟਾ ਤੇ, ਤੇ ਉਸ ਤੋਂ ਬਾਅਦ ਆਪਾਂ ਲੋਕਾਂ ਦੀ ਹੈਲਪ ਕਰ ਦਿੰਨੇ ਆ। ਇਹਦੇ ਵਿੱਚ ਆਪਾਂ ਕੋਈ ਚਾਰਜੇਸ ਨਹੀਂ ਲੈਂਦੇ, ਬਸ ਕੁਛ ਨਹੀਂ, ਸ਼ਰਤ ਹੈ ਕੀ ਹੁੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ ਚੰਗੀ ਲੱਗੀ। PGWP ਦੇ ਵਿੱਚ ਪ੍ਰੋਬਲਮ ਆ ਰਹੀ ਤਾਂ WhatsApp ਦੇ ਉੱਤੇ ਮੈਸੇਜ ਕਰਕੇ PDF ਨੂੰ ਤੁਸੀਂ ਬਾਏ ਕਰ ਸਕਦੇ ਹੋ।